ਲਗਾਤਾਰ ਹੋ ਰਹੀ ਭਾਰੀ ਬਰਸਾਤ ਕਾਰਨ ਜਿੱਥੇ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ, ਤਾਂ ਉਧਰ ਮਾਛੀਵਾੜਾ ਸਾਹਿਬ ਦੇ ਨੇੜਲੇ ਪਿੰਡ ਤੁੱਲੇਵਾਲ ਵਿਖੇ ਤੁਸੀਂ ਬੰਨ ਖੁਰ ਰਿਹਾ ਹੈ, ਜਿੱਥੇ ਕਿ ਬਚਾਅ ਦੇ ਲਈ ਪੁਲਿਸ ਪ੍ਰਸ਼ਾਸਨ ਤੇ ਸਿੰਚਾਈ ਵਿਭਾਗ ਦੇ ਵੱਲੋਂ ਨਿਗਰਾਨੀ ਹੇਠ ਬੋਰੀਆਂ ਤੇ ਪੱਥਰ ਲਗਾਏ ਜਾ ਰਹੇ ਨੇ, ਮੁਰੰਮਤ ਦਾ ਕੰਮ ਜਾਰੀ ਹੈ। ਉਧਰ ਸਤਲੁਜ ਦਰਿਆ ਦਾ ਪਿੰਡ ਤੁੱਲੇਵਾਲ ਨੇੜੇ ਤੁਸੀਂ ਬੰਨ ਹਮੇਸ਼ਾ ਨਾਜ਼ੁਕ ਬਣਿਆ ਹੁੰਦਾ ਹੈ, ਜਿੱਥੇ ਕਿ ਜਦੋਂ ਵੀ ਹੜ੍ਹ ਆਉਂਦੇ ਨੇ ਤਾਂ ਸਥਿਤੀ ਕਾਫੀ ਜ਼ਿਆਦਾ ਨਾਜ਼ੁਕ ਬਣ ਜਾਂਦੀ ਹੈ। ਤੇ ਉਧਰ ਬੰਨ ਜੋ ਕਿ ਇਸ ਵੇਲੇ ਖੁਰਦਾ ਹੋਇਆ ਦਿਖਾਈ ਦਿੰਦਾ ਹੈ ਤੇ ਇਸ ਵੇਲੇ ਜੋ ਇਲਾਕਾ ਵਾਸੀ ਨੇ ਉਹ ਕਾਫੀ ਡਰੇ ਹੋਏ ਨੇ, ਸਹਿਮੇ ਹੋਏ ਨੇ। ਉਧਰ ਅੱਜ ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗਦਾ ਹੈ ਕਿ ਦਰਿਆ ਦਾ ਵਾਧਾ ਪਾਣੀ ਤੁਸੀਂ ਬੰਨ ਦੇ ਬਚਾਅ 'ਚ ਲੱਗੀਆਂ ਫੁਕਰਾਂ ਨੂੰ ਢਾਹ ਲਗਾ ਰਿਹਾ ਹੈ, ਤਾਂ ਉੱਥੇ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਖੋਰਾ ਲਗਾ ਰਿਹਾ। ਤਾਂ ਅੱਜ ਮੌਕੇ ਤੇ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ, ਹਲਕਾ ਸਮਰਾਲਾ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ, ਐਸਪੀਡੀ ਪਵਨਜੀਤ, ਐਸਡੀਐਮ ਰਜਨੀਸ਼ ਅਰੋੜਾ ਮੌਕੇ ਤੇ ਪਹੁੰਚਦੇ ਨੇ, ਜੋ ਕਿ ਇਲਾਕੇ ਦਾ ਜਾਇਜ਼ਾ ਲੈਂਦੇ ਨੇ, ਸਥਿਤੀ ਦਾ ਜਾਇਜ਼ਾ ਲੈਂਦੇ ਨੇ ਤੇ ਤੁਸੀਂ ਬੰਨ ਨੂੰ ਦੁਬਾਰਾ ਤੋਂ ਮੁਰੰਮਤ ਕਰਨ ਦਾ ਕੰਮ ਜੋ ਹੈ ਉਹ ਕੀਤਾ ਜਾ ਰਿਹਾ ਹੁੰਦਾ ਹੈ। ਫਿਲਹਾਲ ਇਸ ਦੀਆਂ ਤਸਵੀਰਾਂ ਵੀ ਸਾਹਮਣੇ ਆਏ ਨੇ ਕਿ ਕਿਸ ਤਰੀਕੇ ਨਾਲ ਪਾਣੀ ਦਾ ਪੱਧਰ ਵਧਿਆ ਤੇ ਤੁਸੀਂ ਬੰਨ ਜੋ ਕਿ ਟੁੱਟਦਾ ਹੋਇਆ ਦਿਖਾਈ ਦਿੰਦਾ, ਪਰ ਉੱਥੇ ਪ੍ਰਸ਼ਾਸਨ ਦੇ ਵੱਲੋਂ ਤੁਰੰਤ ਇਸ ਤੇ ਕਾਰਵਾਈ ਕੀਤੀ ਜਾਂਦੀ ਹੈ, ਮੁਰੰਮਤ ਦਾ ਕੰਮ ਜਾਰੀ ਰੱਖਿਆ ਤਾਂ ਜੋ ਹੋਰ ਇਲਾਕੇ ਦੇ ਵਿੱਚ ਪਾਣੀ ਨਾ ਵਧੇ ਤੇ ਜੋ ਬਾਕੀ ਦੇ ਪਿੰਡ ਫਿਲਹਾਲ ਬਚੇ ਹੋਏ ਨੇ ਉਹ ਬਚੇ ਹੀ ਰਹਿਣ, ਉਹ ਹੜ੍ਹਾਂ ਦੀ ਮਾਰ ਹੇਠ ਨਾ ਆ ਪਾਉਣ।
ਸਿਰੇ ਤੱਕ ਪੱਥਰ ਲੱਗਿਆ ਹੋਇਆ। ਉਸ ਤੋਂ ਅਗਲੀ ਗੱਲ ਜਿਹੜੀ ਸੀ, ਇੱਥੇ ਕਿਸ਼ਤੀ ਪੈਂਦੀ ਸੀਗੀ ਜੀ। ਪਹਿਲਾਂ ਜਿਹੜਾ ਪੱਥਰ ਪਿਆ ਸੀ ਉਹ ਡਿੱਗ ਗਿਆ। ਅਸੀਂ ਡਰੇਨ ਵਾਲਿਆਂ ਨੂੰ ਕਹਿ ਕਹਿ ਕੇ ਥੱਕ ਗਏ ਆ ਵੀ ਆਹ ਜਿਹੜੇ 2-4 ਕਰੇਟ ਇੱਥੇ ਪੈਂਦੇ ਨੇ ਉਹ ਪਾ ਦਿਓ। ਕਹਿੰਦੇ ਸਾਡੇ ਕੋਲ ਪਾ ਦਿੰਦੇ ਆ, ਪੈਸਾ ਹੀ ਹੈ ਨਹੀਂ ਗੇ।
ਨਹੀਂ ਨਹੀਂ ਨਹੀਂ, ਮੈਂ ਦੱਸਦਾ ਜੀ, ਡਰੇਨ ਵਾਲੀ ਮੈਂ ਵੀ ਤੁਹਾਡੇ ਨਾਲੇ ਦੱਸਣ ਲੱਗਿਆ ਜੀ।
ਸੁਣ ਤਾਂ ਲਓ ਜੀ ਗੱਲ, ਉਹ ਮੇਰੀ ਗੱਲ ਤਾਂ ਸੁਣ ਲਓ।
ਰੇਟ ਰਿਵਾਈਜ਼ ਕਰਨ ਵਾਸਤੇ ਤੁਹਾਡੇ ਹੀ ਗਏ ਨੇ ਸਰਪੰਚ ਸਾਹਿਬ, ਉਹ ਫੋਨ ਵੀ ਕਰਾਏ ਨਾ ਆਪਾਂ ਤੋਂ।
ਹੋਇਆ ਕੀ ਸੀ ਸਾਰੀ, ਤੁਸੀਂ ਬਿਲਕੁਲ ਗੱਲ ਠੀਕ ਕਹਿੰਦੇ ਹੋ।
ਹੋਇਆ ਇਹ ਹੈ,
ਤੁਸੀਂ ਆਪਣੀ ਜਗ੍ਹਾ ਸਹੀ ਹੋ।
ਚਲੋ ਇਹਨਾਂ ਨੂੰ ਸੁਣ ਲਈ ਪਹਿਲਾਂ ਪੂਰੀ।
ਅਸੀਂ ਜੇ ਡਰੇਨ ਵਾਲਿਆਂ ਨੂੰ ਕਹਿੰਦੇ ਆ ਵੀ ਜੇ 2-4 ਕਰੇਟ ਇੱਥੇ ਪਏ ਹੁੰਦੇ, ਅੱਜ ਇਹ ਦਿਨ ਸਾਨੂੰ ਦੇਖਣਾ ਨਹੀਂ।
ਹਾਂਜੀ,
ਆਹ ਗੱਲ ਅਸਲ ਹੈ।
ਅਸੀਂ ਤੁਹਾਡੇ ਨਾਲ ਖੜੇ ਆ।
ਇਹਦੇ ਡਿੱਗਣ ਦੇ ਨਾਲ ਸਾਰਾ ਹੀ ਉਹ ਥੱਲੇ ਤੱਕ ਢਾਹ ਚਲੀ ਗਈ ਹੈ।
ਨਹੀਂ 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 ਸਰਦਾਰ ਸਾਹਿਬ, ਮੇਰੀ ਬੇਨਤੀ ਸੁਣੋ। ਦਿਨ ਨਹੀਂ, ਮੈਂ ਐਸਡੀਐਮ।
ਤੁਸੀਂ ਆਈਡੀਓ ਸਾਹਿਬ ਹੋ?
ਐਸਡੀਐਮ ਸਾਹਿਬ ਨੇ,
ਅੱਛਾ ਜੀ,
ਦਿਨ
ਤੁਸੀਂ ਕਰੈਕਟ ਬੰਦੇ ਨਾਲ ਹੀ ਕਰ ਰਹੇ ਹੋ ਡਿਸਕਸ, ਦੱਸਣਗੇ।
ਤੁਸੀਂ ਕੀ, ਅਸੀਂ ਤੁਹਾਡੇ ਨਾਲ ਖੜੇ ਆ, ਹੀ ਖੜੇ ਆ।
ਨਹੀਂ ਅਸੀਂ ਡਰੇਨ ਵਾਲਿਆਂ ਨੂੰ ਕਹਿ ਰਹੇ ਹਾਂ
ਕੋਈ ਡਰੇਨ ਵਾਲੇ ਨੇ ਵੀ ਕਿਸੇ ਸਿਸਟਮ ਨਾਲ ਕੰਮ ਕਰਾਂ
ਦੇਖੋ, ਮੇਰੀ ਗੱਲ ਸੁਣੋ ਬਜ਼ੁਰਗੋ, ਤੁਹਾਡੇ ਵਿਚਾਲੇ ਪਈ ਆ।
2-4 ਕਰੇਟ ਜੇ ਇੱਥੇ ਪੈ ਜਾਂਦੇ ਇੰਨਾ ਨੁਕਸਾਨ ਨਹੀਂ ਸੀ ਹੋਣਾ ਹੈ।
ਦੇਖੋ ਜੇ ਹੁਣ ਇੱਕ ਆਪਾਂ ਗੱਲ ਕਰਨ ਦੀ, ਡਰੇਨ ਵਾਲੇ ਨੂੰ ਚਾਰ ਗੱਲਾਂ ਮੈਂ ਬੋਲ ਦਿੰਦਾ, ਚਾਰ ਐਸਡੀਐਮ ਸਾਹਿਬ ਬੋਲ ਦਿੰਦਾ, ਉਹ ਸਵਾਦ ਨਹੀਂ ਆਉਂਦਾ।
ਨਹੀਂ, ਕੋਈ ਨੁਕਸਾਨ ਨਹੀਂ ਹੋਇਆ
ਜਿਹੜੀ ਸੱਚਾਈ ਹੈ ਉਹੀ ਬਗੈਰ ਮਤਲਬ ਅਸੀਂ ਨਹੀਂ।
ਸੱਚਾਈ ਇਹੀ ਦੱਸ ਰਹੇ ਹਾਂ ਜੀ ਅਸੀਂ।
ਜੇ ਹੁਣ ਡਰੇਨ ਵਾਲੇ ਅਸੀਂ ਝਿੜਕ ਕੇ ਚਲੀ ਜਾਈਏ, ਤੁਹਾਨੂੰ ਵੀ ਤਸੱਲੀ ਹੋਣੀ ਵੀ ਬੋਲ ਗਏ, ਪਰ ਸੱਚਾਈ ਦੱਸਦਾ ਉਹਦੇ ਪਿਛਲੀ ਕੀ ਆ, ਉਹਨਾਂ ਦੇ
ਮੈਂ ਕਹਿੰਦਾ ਜੇ 2-4 ਕਰੇਟ ਪਏ ਹੁੰਦੇ ਇੱਥੇ ਘਰ ਨਹੀਂ ਸੀ ਪੈਣੀ,
ਸਰਦਾਰ ਜੀ।
ਆਪਣੀ ਪ੍ਰੋਬਲਮ ਆ ਜਿਹੜੇ ਰੇਟ ਕ੍ਰੀਏਟ ਹੋਣੇ,
ਇੱਥੇ ਵਾਢ ਨਹੀਂ ਸੀ ਲੱਗਣੀ।
ਪਿਛਲੀ ਵਾਰੀ ਟੈਂਡਰ ਹੋਇਆ ਸੀ।
ਸੌਰੀ। ਹਾਂ,
ਅਸੀਂ ਪਿੰਡ ਦੇ ਜ਼ਿੰਮੇਵਾਰ ਬੰਦੇ ਆ, ਅਸੀਂ ਕਹਿ ਕਹਿ ਕੇ ਥੱਕ ਗਏ ਆ ਵੀ ਇੱਥੇ 2-4
ਮੇਰੀ ਬੇਨਤੀ ਸੁਣੋ ਆ,
ਤੁਹਾਡੀ ਜ਼ਿੰਮੇਵਾਰੀ ਬਜ਼ੁਰਗੋ, ਤੁਹਾਡੀ ਜ਼ਿੰਮੇਵਾਰੀ ਸਿਰ ਮੱਥੇ, ਹਰ ਇੱਕ ਜ਼ਿੰਮੇਵਾਰੇ ਖੜਾ ਇੱਥੇ, ਮੇਰੀ ਬੇਨਤੀ ਮੰਨਿਓ।
ਕਰੇਟ ਪੈਂਦੇ ਨੇ, ਇੱਥੇ ਖਤਰਾ ਹੈ। ਨਹੀਂ ਸਾਰੇ ਜ਼ਿੰਮੇਵਾਰ ਨੂੰ ਅੱਜ ਸਾਡਾ ਇੰਨਾ ਨੁਕਸਾਨ ਹੋ
ਰੇਟ ਰਿਵਾਈਜ਼ ਦੇਖੋ,
ਕੋਈ
ਰਿਹਾ,
ਦੇਖੋ ਮੇਰੀ ਗੱਲ ਸੁਣੋ,
ਨੁਕਸਾਨ ਨਹੀਂ ਹੋਇਆ।
ਅਸੀਂ ਕਿੱਥੇ
ਮਿੱਟੀ
ਨਹੀਂ,
ਜਾਵਾਂਗੇ ਜੀ?
ਕੀ ਨੁਕਸਾਨ ਦੱਸੋ ਕੀ ਹੋਇਆ?
ਨੁਕਸਾਨ
ਤੁਸੀਂ ਬਾਪੂ
ਆ ਹੋ ਜਾਣਾ ਜੀ, ਦੇਖ ਲਿਓ ਤੁਸੀਂ, ਜਿਹੜੀ
ਕਿੱਥੇ ਖੜੇ
ਕੋਈ ਗੱਲ ਨਹੀਂ, ਇਹਨਾਂ ਇਸੀ
ਢਾਹ ਲੱਗੀ ਹੋਈ ਹੈ
ਹੋ, ਕਿਉਂ ਹੋ?
ਇੱਕ ਮਿੰਟ, ਬੇਨਤੀ ਆ, ਮੇਰੀ ਬੇਨਤੀ ਸੁਣੋ।
ਜਿਸ ਹਿਸਾਬ ਦੇ ਨਾਲ ਆ ਥੱਲੇ ਘਰ ਨੇ ਸਾਰੇ, ਸਾਰੀਆਂ ਜ਼ਮੀਨਾਂ ਅੱਗੇ ਸਾਡੀਆਂ ਰੁੜ ਗਈਆਂ, ਹੁਣ ਫੇਰ ਉਹੀ ਚੱਜ ਸਾਡੇ
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ।
ਪਹਿਲਾਂ ਅਸੀਂ ਖੜਾਂਗੇ ਇੱਥੇ, ਤੁਹਾਡੇ ਜਾਂ ਪਾਣੀ ਜਾਣ ਤੋਂ ਪਹਿਲਾਂ
ਨਾਲ ਹੋ ਗਿਆ।
ਪਹਿਲੀ ਗੱਲ ਤਾਂ ਤੁਹਾਡੀ ਆ,
ਅਸੀਂ ਖੜਾਂਗੇ।
ਇੱਥੇ ਪੱਥਰ ਲੱਗਣਾ ਚਾਹੀਦਾ ਜੀ, ਇਹਦਾ ਪੂਰਾ ਬੰਦੋਬਸਤ ਕਰੋ ਤਾਂ ਇਹ
ਉਹ ਤਾਂ ਸਾਰੇ ਹੀ ਹੋ ਜਾਣਾ ਜੀ ਬਗੈਰ ਕਹੇ ਤੋਂ,
ਇਸ ਸਾਲ ਪੱਥਰ ਵੀ ਲੱਗ ਜਾਣਾ, ਬਰਸਾਤ ਤੇ
ਰੁਕਣੀ, ਨਹੀਂ ਤਾਂ ਨਹੀਂ ਰੁਕਣੀ।
ਠੀਕ ਆ।
ਨਹੀਂ ਲਾਓ ਨਾ, ਫਿਰ ਕਦੋਂ ਲਾਉਣਾ ਜੀ?
ਪੱਥਰ ਵੀ ਲੱਗਣਾ। ਇਸ ਸਾਲ ਬਰਸਾਤ ਤੇ ਥੋੜੀ ਲੱਗੇਗਾ ਬਜ਼ੁਰਗੋ।
ਮਾਰੇ ਝਾਕ ਪਾਓ, ਥੈਲੇ ਪਾਓ, ਕੁਛ ਨਾ ਕੁਛ ਲੇਬਰ ਵੱਧ ਤੋਂ
ਤੁਸੀਂ ਦੇਖਿਆ?
ਲੱਗੇ
ਵੱਧ ਲਾਓ ਇੱਥੇ।
ਤੁਸੀਂ ਕੀ ਦੇਖਿਆ ਕੱਲ ਦਾ ਕੀ ਹੋਣ ਲੱਗਿਆ ਇੱਥੇ?
ਤੁਸੀਂ
ਕੱਲ ਦਾ ਕੀ ਹੋਣਾ ਜੀ, ਜੇ ਉਹ ਦੋ ਚਾਰ ਕਰੇਟ ਪਏ ਹੁੰਦੇ ਆ, ਆਹ ਦਿਨ ਨਹੀਂ ਸੀ ਸਾਨੂੰ ਦੇਖਣੇ ਪੈਂਦੇ।
ਉਹ ਸਰਦਾਰ ਜੀ ਵੇਖੋ ਥੱਲੇ ਪਏ ਆ, ਅੱਗੇ ਜਾ ਕੇ ਵੇਖੋ।
ਇੱਥੇ ਆ ਕੇ ਦੇਖੋ, ਗੁੱਸਾ ਨਾ ਕਰੋ ਜੇ ਤੁਸੀਂ ਆਮ ਨਾਗਰਿਕ ਹੋ। ਇਹਦਾ ਜਿਵੇਂ ਕੋਈ ਲੀਡਰ ਸਿਆਸਤ ਕਰਦਾ ਹੁੰਦਾ, ਉਸ ਹਿਸਾਬ ਨਾਲ ਲੱਗ ਗਏ।
ਮੈਂ ਕਿਹਾ ਜੀ ਮੈਂ ਜਨਰਲ ਸੈਕਟਰੀ ਵੀ ਰਿਹਾ ਕਾਂਗਰਸ ਦਾ,
ਮੈਂ ਬਸ ਫਿਰ ਉਹੀ ਗੱਲ ਆ ਨਾ
ਦੱਸੋ, ਗੱਲ ਉਹੀ ਆ ਗਈ
ਸਰਕਲ ਦਾ ਜਥੇਦਾਰ ਆ।
ਭਾਜੀ, ਨਿਕਲਿਆ ਤੁਹਾਡੀ
ਨਾ।
ਪਾਰਟੀ ਬਾਜੀ ਵਾਲੀ ਮੈਂ ਗੱਲ ਨਹੀਂ ਕਰ ਰਿਹਾ, ਪਾਰਟੀ ਵਾਲੀ ਯਾਰ ਗੱਲ ਨਹੀਂ ਕਰ ਰਿਹਾ ਮੈਂ, ਗੱਲ ਇਹ ਹੈ
ਕਾਂਗਰਸ ਨਿਕਲੇ ਵਿੱਚੋਂ। ਨਹੀਂ, ਬਿਲਕੁਲ ਮੈਂ ਤੁਹਾਨੂੰ ਦੱਸਦਾ, ਇਹ ਟਾਈਮ ਇਹ ਜਿਹਾ ਬਰਾਬਰ ਖੜਨੇ ਵਾਲਾ, ਠੀਕ ਆ ਨਾ? ਕਿ ਅਸੀਂ ਵੀ ਖੜੇ ਜੀ, ਤੁਸੀਂ ਇੱਕ
ਨਹੀਂ ਅਸੀਂ ਬਰਾਬਰ ਖੜੇ ਆ ਜੀ।
ਮੰਤਰੀ, ਪਤਾ ਗੱਲ ਕੀ, ਹੁਣ ਜਿਹੜਾ 600 ਫੁੱਟ ਪੱਥਰ ਲੱਗਿਆ ਉਹ ਵੀ ਸਿੱਟ ਲਿਆ, ਉਹ ਥੱਲੇ ਲੱਗਿਆ ਸੀਗਾ।
ਮਿੰਟ। ਹਾਂ, ਅਸੀਂ ਹੁਣ
ਮੈਂ ਕਹਿੰਦਾ ਇੱਥੋਂ ਢਾਹ ਲੱਗੀ ਤਾਂ ਡਿੱਗਿਆ
ਉਹ ਯਾਰ
ਉਹ
ਉਹ, ਨਹੀਂ ਤਾਂ ਇੱਥੋਂ
ਤੁਸੀਂ
ਪਾਣੀ ਦਾ
ਕਿੱਥੇ ਸਰਦਾਰ
ਪ੍ਰਬੰਧ ਪੂਰਾ ਹੁੰਦਾ।
ਇੱਕ ਮਿੰਟ ਟਾਈਮ ਤਾਂ ਦੋਗੇ ਮੈਨੂੰ।
ਆ ਗਿਆ ਪਾਣੀ।
ਤੁਸੀਂ ਕੋਈ ਕਿੰਤੂ ਪਰੰਤੂ ਐਸਡੀਐਮ ਤੇ ਨਹੀਂ ਕੀਤੀ, ਮੈਡਮ ਤੇ ਨਹੀਂ ਕੀਤੀ, ਮੇਰੇ ਤੇ ਨਹੀਂ ਕੀਤੀ।
ਨਹੀਂ, ਆਪਣੇ ਨਾਲ ਕਿਹੜਾ ਇਹਨਾਂ ਦੀ ਦੁਸ਼ਮਣੀ ਹੈ ਕੋਈ?
ਅਸੀਂ ਚਾਹੁੰਦੇ ਜਿਵੇਂ ਡਰਾਮਾ ਜਿਹਾ ਕਰਨਾ ਹੁੰਦਾ, ਅਸੀਂ ਇਹਨਾਂ ਨੂੰ ਚਾਰ ਝਟਕਾ ਮਾਰਦੇ ਵੀ ਕਿਉਂ ਨਹੀਂ ਕੀਤਾ, ਕਿਆ ਤੇ ਨਹੀਂ ਕੀਤਾ। ਗੱਲ ਹੈਗੀ ਆ ਜੋ ਸੱਚਾਈ ਆ, ਰੇਟ ਰਿਵਾਈਜ਼ ਹੋਣੇ ਦੀ, ਠੀਕ ਆ। ਉਹ ਤਾਂ ਗਾਹਾਂ ਲੈ ਟੈਂਡਰ ਲੈਣਾ ਸੀਗਾ, ਇਹ ਸਿੰਪਲ ਗੱਲ ਆ। ਆਪਾਂ ਇੱਥੇ ਜਾ ਕੇ ਮੇਰੀ ਇੱਕ ਬੇਨਤੀ ਆ ਤੁਹਾਨੂੰ ਵੀ
ਚਲੋ ਸਾਡੀ ਬੇਨਤੀ ਹੈ ਜੀ,
ਗੱਲ ਸੁਣ ਲਓ ਪੂਰੀ ਨਾ ਹੁਣ।
ਸਿਫਤ ਤੇ ਸਾਫ਼, ਇੱਥੇ ਕੋਈ ਬੰਦਾ ਸਿਆਸਤ ਕਰੇ। ਪਹਿਲਾਂ ਇੱਕ ਕਾਂਗਰਸ ਵਾਲਾ ਆਇਆ ਸੀਗਾ, ਠੀਕ ਆ, ਉਹ ਆ ਕੇ ਆਨਲਾਈਨ ਕਰਨ ਲੱਗਿਆ।
ਉਹ ਆਨਲਾਈਨ ਚੱਲਣ ਲੱਗਾ ਜੀ
ਜਦੋਂ ਦੱਸਿਆ ਪ੍ਰਬੰਧ, ਜਦੋਂ ਦੱਸੇ ਵੀ ਆ ਪ੍ਰਬੰਧ ਨੇ ਸਾਡੇ, ਉਹ ਜਦੋਂ ਹੀ ਆਪਣਾ ਲਾਈਵ ਬੰਦ ਕਰ ਗਿਆ, ਠੀਕ ਆ।
ਮੈਮ, ਇਮੀਡੀਏਟਲੀ ਆਨਲਾਈਨ ਬੰਦ ਹੋ ਗਿਆ।
ਇਸ ਟਾਈਮ ਸਿਰਫ ਸਾਨੂੰ ਸਾਡਾ ਹਲਕਾ ਜ਼ਰੂਰੀ ਆ, ਸਾਡੇ ਲੋਕ ਜ਼ਰੂਰੀ ਨੇ। ਜੇ ਕੋਈ ਬੰਦਾ ਵੀ ਇੱਥੇ ਸਿਆਸਤ ਕਰੂਗਾ, ਸਾਨੂੰ ਬਰਦਾਸ਼ਤ ਨਹੀਂ ਹੈਗੀ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ।
ਸਰਪੰਚ ਸਾਹਿਬ, ਇੱਕ ਮਿੰਟ ਆਓ, ਆਓ ਆਓ ਜਰਾ ਅੱਗੇ। ਤੁਸੀਂ ਦੱਸੋ ਸਰ, ਇਹ
ਅਸੀਂ ਕੋਈ ਸਿਆਸਤ ਨਹੀਂ ਕਰ ਰਹੇ, ਅਸੀਂ ਕੋਈ ਸਿਆਸਤ ਨਹੀਂ ਕਰ ਰਹੇ, ਸਾਡੀ ਮੰਗ ਹੈ ਜੀ, ਸਾਡੀ ਮੰਗ ਹੈ ਪਿੰਡ ਦੀ ਵੀ
ਸਾਰਾ ਇਲਾਕਾ ਨਹੀਂ, ਬਿਲਕੁਲ ਸਾਡਾ ਡਰੇਨ ਵਿਭਾਗ ਇਸ ਟਾਈਮ
ਮੇਰੀ ਬੇਨਤੀ,
ਸਾਡੇ ਕੰਮ ਹੋਣੇ ਚਾਹੀਦੇ ਨੇ।
ਉਹ ਮੰਗ ਪੂਰੀ ਹੋਊਗੀ, ਕਰ ਰਹੇ ਨੇ ਕੰਮ, ਕਰਵਾ ਵੀ ਰਹੇ ਨੇ, ਹੋ ਵੀ ਰਿਹਾ ਕੰਮ।
ਸਾਡੇ ਲੋਕ ਜ਼ਰੂਰੀ, ਸਾਡੇ ਸਤਿਕਾਰਯੋਗ ਮਹਿਕਮੇ ਜ਼ਰੂਰੀ, ਸਾਡੇ ਪ੍ਰਸ਼ਾਸਨ ਜ਼ਰੂਰੀ, ਸਾਡੇ ਸਾਰਾ ਜ਼ਰੂਰੀ ਆ, ਸਾਰਾ ਮਾਨ ਸਤਿਕਾਰ ਜ਼ਰੂਰੀ ਆ।
ਹਾਂ ਜੀ।
ਅਸੀਂ ਇੱਕ ਬੰਦੇ ਨੂੰ ਕੋਈ ਐਡੀ ਗੱਲ ਨਹੀਂ, ਅਸੀਂ ਇੱਕ ਬੰਦੇ ਨੂੰ ਝਿੜਕ ਕੇ ਹੈ ਨਾ, ਅਸੀਂ ਆਪਣੇ ਆਪ ਵਾਲੀ ਕਹਾਣੀ, ਕਿਉਂਕਿ ਤੁਸੀਂ ਤਾਂ ਸਾਡੇ ਕੀਤੇ ਨਹੀਂ ਵੀ
ਬਾਕੀ ਮਹਾਰਾਜ ਨੇ ਅਰਦਾਸ ਕਰੋ, ਸਭ ਤੋਂ ਵੱਡੀ ਤਾਂ ਇਹ ਬੇਨਤੀ ਇਹੀ ਹੈ, ਬੰਦਾ ਕੁਛ ਨਹੀਂ ਕਰ ਸਕਦਾ ਜੀ।
ਨਹੀਂ
ਐਮਐਲਏ ਦਾ ਤੁਹਾਡੀ ਕਹਾਣੀ, ਇਹਦੀ ਕਹਾਣੀ। ਇੱਕ ਬੰਦੇ ਨੂੰ ਡਰੇਨ ਵਾਲੇ ਉਹਨਾਂ ਨੂੰ ਕਿਹਾ, ਤੁਹਾਨੂੰ ਸਾਡਾ ਫਰਜ਼ ਇਹ ਬਣਦਾ ਜੋ ਸੱਚਾਈ ਆ ਦੱਸਣ ਦਾ, ਠੀਕ ਆ। ਇਸ ਕਰਕੇ ਬੇਨਤੀ ਉਹੀ ਆ ਵੀ ਇੱਥੇ ਸਿਆਸਤ ਬੰਦ ਆ।
ਐਮਐਲਏ ਸਾਹਿਬ, ਮੈਂ ਕੋਈ ਝਿੜਕ ਨਹੀਂ
5000 ਕੱਟਾ
ਨਹੀਂ, ਬਿਲਕੁਲ ਆਪਾਂ ਕਿਸੇ ਨੂੰ
ਰਿਹਾ, ਮੈਂ ਗੱਲ ਕਰ ਰਿਹਾ, ਦੱਸ ਰਿਹਾ।
ਉਹੀ ਤਾਂ ਅਰੇਂਜਮੈਂਟ ਹੈਗੀ,
ਇੱਥੇ ਖੱਜਲ ਖੁਆਰੀ ਨਾ ਕਰੀਏ,
ਅਸੀਂ
ਉਹੀ ਕਹਿ ਰਹੇ ਨੇ,
ਇਹ ਕੰਮ ਉਧਰ ਕਰਨ ਵਾਲੀ ਆ।
ਤੁਹਾਨੂੰ ਨਹੀਂ ਪਤਾ, ਅਸੀਂ ਕੱਲ
ਅਰੇਂਜਮੈਂਟ ਹੈਗੀ ਤੁਸੀਂ।
ਹਾਂ,
ਰਾਤ ਦਾ 5000 ਕੱਟਾ ਪਵਾ ਚੁੱਕਾ। ਤੁਸੀਂ ਕਹਿੰਦੇ ਕੱਟਾ ਪਾਓ ਜੀ, 5000 ਪਵਾ ਚੁੱਕਾ ਹੈ।
ਬੀਬੀ
5000 ਕੱਟਾ ਉਹ ਕਿੱਥੇ ਨੂੰ
ਮੈਂ ਉਹੀ ਵਾਰ-ਵਾਰ ਗੱਲ ਕਰ ਰਿਹਾ ਜੀ, ਦੋ ਚਾਰ ਕਰੇਟ ਪਏ ਹੁੰਦੇ ਪੱਥਰ ਦੇ, ਆਹ ਹਿੱਲਣਾ ਨਹੀਂ ਸੀ ਇੱਥੋਂ ਦਰਿਆ।
ਦੋ ਕਰੇਟਾਂ ਨਾਲ ਚੱਲਦਾ
ਉਹ ਮੰਤਰੀ ਜੀ ਨਹੀਂ
ਇਹਨਾਂ ਨਹੀਂ, ਇਹਨਾਂ ਦਾ
ਕਿਉਂ ਹੱਲ?
ਚੱਕਣਾ ਨੇ
ਮਤਲਬ ਪਹਿਲਾਂ
ਹੈ ਨਾ
ਬਸ।
ਟਾਈਮ ਤੋਂ ਪਹਿਲਾਂ ਬਸ ਮਸਲਾ ਇਹੀ ਆ ਖੜ ਗਿਆ।
ਟੈਂਡਰ ਹੋਏ।
ਥੱਲੇ ਸੁੱਟਿਆ ਹੋਇਆ ਸੀ, ਉੱਥੋਂ ਢਾਹ ਲੱਗੀ ਆ।
ਕੋਈ ਗੱਲ ਨਹੀਂ ਬਾਬਾ ਜੀ, ਕਰ ਹੀ ਰਹੇ ਆ।
ਪੈ ਗਏ ਜੀ,
ਹੋ।